ਲਓ ਦੋਸਤੋ, ਗੋਭੀ ਦਾ ਜਿਹੜਾ ਵਹਿਮ ਆ ਉਹ ਆਪਾਂ ਅੱਜ ਜਮਾਂ ਕੱਢ ਦਿੰਨੇ ਆ। ਕਈ ਕਹਿੰਦੇ ਸੀ ਗੋਭੀ ਚੋਂ ਲੱਖਾਂ ਬਣ ਗਏ, ਕਈ ਕਹਿੰਦੇ ਬਾਈ ਜਮਾਂ ਪੱਟੇ ਗਏ। ਆਪਾਂ ਜਿਹੜੀ ਪ੍ਰੋਪਰ ਵੀਡੀਓ ਲੈ ਕੇ ਆ ਗਏ ਆ ਗੁਰਵਿੰਦਰ ਖਾਲਸੇ ਕੋਲੇ ਫੇਰ ਖੜੇ। ਅੱਜ ਆਪਾਂ ਪੁੱਛਦੇ ਆ, ਉਹਨੇ ਬਾਈ ਨੇ ਪਨੀਰੀ ਵੀ ਬੀਜੀ ਸੀ, ਨੁਕਸਾਨ ਵੀ ਹੋ ਗਿਆ, ਮੀਂਹ 'ਚ ਜਮਾਂ ਖਤਮ ਵੀ ਹੋ ਗਈ ਸੀ, ਫੇਰ ਬੀਜੀ, ਫੇਰ ਖਤਮ ਹੋ ਗਈ, ਫੇਰ ਬੀਜੀ, ਤੇ ਹੁਣ ਲਾਈ ਬੈਠਾ। ਆਪਾਂ ਪੁੱਛਦੇ ਆ ਕੁਛ ਬਣਿਆ, ਨੁਕਸਾਨ ਹੋ ਗਿਆ ਕਿ ਗਾਂਹ ਕਮਾਊਗਾ ਕੁਛ। ਆ ਜਾਓ ਬਾਈ ਗੁਰਵਿੰਦਰ, ਕੀ ਹਾਲ ਆ?
ਠੀਕ ਆ, ਵਧੀਆ ਬਾਈ, ਠੀਕ ਆ, ਵਧੀਆ।
ਹੋਰ ਠੀਕ ਠਾਕ ਆ ਬਾਈ? ਯਾਰ ਪਹਿਲਾਂ ਤਾਂ ਇਹ ਵਹਿਮ ਕੱਢ ਹਨਾ ਲੋਕਾਂ ਦਾ, ਪਨੀਰੀ ਚੋਂ ਬਣ ਵੀ ਬਣ ਗਏ ਸੀ ਜਾਂ ਐਤਕੀ ਕੀ ਨੁਕਸਾਨ ਵੀ ਬਹੁਤ ਹੋ ਗਿਆ, ਕੀ ਲੱਗਦਾ ਬਾਈ?
ਬਈ ਇਹਦੇ ਚ ਆਏ ਆ, ਜੇ ਮਤਲਬ ਸਿਰੇ ਵਧੀਆ ਚੜ੍ਹ ਜੇ, ਮੀਂਹ ਨੇਰੀਆਂ ਨਾ ਆਉਣ, ਫਿਰ ਤਾਂ ਵਧੀਆ ਕਮਾਈ ਹੈਗੀ ਆ, ਫੁੱਲ ਕਮਾਈ ਆ।
ਹੂੰ ਠੀਕ ਆ। ਹੂੰ
ਨਰਸਰੀ ਵਾਲੇ ਕੁਛ ਮਰਜ਼ੀ ਆਖੀ ਜਾਣ ਬਈ, ਮਤਲਬ ਕਮਾਈ ਹੈ ਨਹੀਂ, ਬਹੁਤ ਵਧੀਆ ਕਮਾਈ ਆ।
ਅੱਛਾ, ਕਮਾਈ ਹੈਗੀ ਆ।
ਤੇ ਪਰ ਜਦੋਂ ਆਏ ਆ ਕਿ ਆਪਾਂ ਆਪਣੀ ਜਗ੍ਹਾ ਨੀਵੀਂ ਹੁੰਦੀ ਆ, ਆਪਾਂ ਉੱਤੇ ਪਨੀਰੀ ਬੀਜ ਲੈਂਦੇ ਹਾਂ, ਬੀਜ ਹੁੰਦਾ ਮਹਿੰਗਾ ਤੇ ਸਾਰੀ ਮਰ ਜੇ, ਉਦੋਂ ਹਿਸਾਬ ਲਾ ਲਾ ਵੀ ਬਈ ਨੁਕਸਾਨ ਫੁੱਲ ਆ।
ਹੂੰ ਹੂੰ ਨੁਕਸਾਨ ਫੁੱਲ ਆ।
ਜਿਵੇਂ ਐਤਕੀ ਬਾਰਿਸ਼ ਬਹੁਤ ਹੋਈ, ਬਹੁਤ ਸਾਰੇ ਕਿਸਾਨ ਭਰਾਵਾਂ ਦੀਆਂ ਜਿਹੜੀਆਂ ਪਨੀਰੀਆਂ ਬਹੁਤ ਮਰੀਆਂ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਵੇਂ ਕੱਖ ਵੀ ਨਹੀਂ ਬਚਿਆ ਉਹਨਾਂ ਦਾ।
ਹੂੰ ਹੂੰ
ਪਰ ਜੇਕਰ ਆਪਣੀ ਜਗ੍ਹਾ ਉੱਚੀ ਆ, ਆਪਾਂ ਨੂੰ ਮੀਂਹ ਦੀ ਮਾਰ ਹੈ ਨਹੀਂ, ਉੱਤੇ ਆਪਣੇ ਬਾਰਿਸ਼ ਨਹੀਂ ਆਈ, ਆਪਣੀ ਪਨੀਰੀ ਤੰਦਰੁਸਤ ਵਧੀਆ ਬਹਾਲ ਹੋ ਗਈ, ਫਿਰ ਲੱਖਾਂ ਦੀ ਕਮਾਈ ਆ।
ਫੇਰ ਲੱਖਾਂ ਦੀ ਕਮਾਈ ਹੈਗੀ ਆ।
ਹਾਂ,
ਠੀਕ ਆ। ਗੁਰਵਿੰਦਰ, ਤੁਸੀਂ ਕਿੰਨੀ ਪਨੀਰੀ ਦਾ ਥਾਂ ਬੀਜੇ ਬਾਈ ਪਹਿਲਾਂ ਜਦੋਂ ਉਦੋਂ ਆਪਾਂ ਵੀਡੀਓ ਪਾਈ ਸੀਗੀ?
ਮੇਰੇ ਮੇਰੇ ਕੋਲ ਇੱਕ ਕਨਾਲ ਥਾਂ ਆ ਬਈ, ਉਹਦੇ ਵਿੱਚ ਇੱਕ ਕਨਾਲ ਥਾਂ, ਉਹਦੇ ਵਿੱਚ ਮੈਂ ਪਨੀਰੀ ਲਾਈ ਸੀ।
ਇੱਕ। ਠੀਕ ਆ,
ਇੱਕ ਕਨਾਲ ਦੇ ਵਿੱਚ ਅਸੀਂ ਮੰਨ ਲਓ ਵੀ ਚਾਰ ਤੋਂ ਪੰਜ ਕਿੱਲੋ ਬੀਜ ਜਿਹੜਾ ਖਿਲਾਰਿਆ ਸੀਗਾ, ਤੇ ਉਹ ਸਾਡਾ ਹਾਂ ਕੰਪਨੀ ਦਾ ਵਧੀਆ, ਆਪਾਂ ਮੰਨ ਲਓ ਵਧੀਆ ਕੰਪਨੀ ਦਾ, ਟੌਪ ਦੀ ਕੁਆਲਿਟੀ ਦਾ, ਉਹਦੇ ਵਿੱਚ ਆਪਣਾ ਉਹ ਸਾਰਾ ਹੀ ਮਰ ਗਿਆ ਸੀ।
ਖਿਲਾਰਿਆ ਸੀਗਾ ਕੰਪਨੀ ਦਾ, ਪੂਰਾ ਵਧੀਆ ਕੰਪਨੀ ਦਾ, ਟੌਪ ਦੀ ਕੁਆਲਿਟੀ ਦਾ। ਅੱਛਾ, ਕਿੰਨੇ ਦਾ ਨੁਕਸਾਨ ਹੋ ਗਿਆ? ਘੱਟ ਤੋਂ ਘੱਟ ਹੋ ਗਿਆ ਨੁਕਸਾਨ।
ਮੰਨ ਲਓ ਵੀ ਤਿੰਨ ਸਾਢੇ ਤਿੰਨ ਲੱਖ ਦਾ ਨੁਕਸਾਨ ਹੋ ਗਿਆ। ਹਾਂ, ਉਸ ਤੋਂ ਦਿਲ ਨਹੀਂ ਸਾਡਾ।
ਫਿਰ ਦਿਲ ਨਹੀਂ ਛੱਡਿਆ ਬਾਈ?
ਉਸ ਤੋਂ ਬਾਅਦ ਫਿਰ ਆਪਾਂ ਥਾਂ ਉੱਚਾ ਕਰਕੇ ਬੀਜਿਆ, ਉਹ ਸਾਰਾ ਹੀ ਬਹਾਲ ਹੋ ਗਿਆ।
ਥੋੜਾ ਉੱਚਾ, ਉਹ ਸਾਰਾ ਬਾਲ ਹੋ ਗਿਆ,
ਹਾਂ, ਉਹਨੇ ਨਾਲੇ ਤਾਂ ਕੋਈ ਦੋ ਢਾਈ ਲੱਖ ਰੁਪਈਆ ਬਚਾਤਾ ਤੇ ਨਾਲੇ ਪਿਛਲਾ ਘਾਟਾ ਪੂਰਾ ਕਰਤਾ।
ਬਚਾਤਾ। ਜੇ ਤੁਸੀਂ ਮਾਣਾ ਥੱਕ ਜਾਂਦੇ ਵੀ ਯਾਰ ਛੱਡ ਭਰਾ, ਫਿਰ ਘਾਟਾ ਬਹੁਤ ਵੱਡਾ ਪੈ ਗਿਆ।
ਹਾਂ, ਫਿਰ ਘਾਟਾ ਪੈ ਗਿਆ ਸੀ ਬਹੁਤ ਵੱਡਾ ਬਈ। ਹਾਂ, ਪਰ ਫਿਰ ਅਸੀਂ ਦੂਰੀ ਵਾਰ ਬੀਜੀ, ਉਹਦੇ 'ਚ ਨਾਲ ਦਾ ਪਿਛਲਾ ਘਾਟਾ ਪੂਰਾ ਹੋ ਗਿਆ ਤਿੰਨ ਸਾਢੇ ਤਿੰਨ ਲੱਖ, ਨਾਲੇ ਦੋ ਲੱਖ ਰੁਪਈਆ ਜਿਹੜਾ ਹੋਰ ਬੀਜ ਲਿਆ ਕੇ ਬੀਜਿਆ ਸੀ, ਉਹਦੇ ਨਾਲ ਦੋ ਲੱਖ ਰੁਪਈਆ ਪ੍ਰੋਫਿਟ ਹੋ ਗਿਆ, ਨਾਲੇ ਆਹ ਲਾ ਲਈ ਆਪਦੀ ਬਈ।
ਹੂੰ ਹੂੰ ਪ੍ਰੋਫਿਟ ਹੋ ਗਿਆ, ਨਾਲੇ ਆਹ ਲਾ ਲਈ ਆਪਦੀ।
ਤੇ ਇਹਦੇ 'ਚ ਆਏ ਆ, ਮੰਨ ਲਓ ਵੀ ਜੇ ਇਹ ਲੱਗੀ ਗੋਭੀ ਦੀ ਕਮਾਈ ਦੀ ਗੱਲ ਕਰਾਂਗੇ, ਇਹ ਕੱਚੇ ਸੌਦੇ ਆ ਬਈ, ਰੇਟ ਮਹਿੰਗੇ ਆ ਬੀਆਂ ਦੇ।
ਹੂੰ ਹੂੰ
ਪਹਿਲਾਂ ਤਾਂ ਇਹਨੂੰ ਵਸਾ ਖਿਲਾਰਨਾ ਪੈਂਦਾ। ਜਿਵੇਂ ਹੁਣ ਇਹਦੇ 'ਚ ਅਸੀਂ ਪੱਚੀ ਹਜ਼ਾਰ ਬੂਟਾ ਪਾਇਆ, ਇਹ ਕਿੱਲਾ ਥਾਂ ਦਾ ਬਈ, ਪੱਚੀ ਹਜ਼ਾਰ ਬੂਟਾ ਪਾਇਆ, ਮੀਂਹ ਜ਼ਿਆਦਾ ਆਉਣ ਕਰਕੇ ਉਹਦੇ ਵਿੱਚੋਂ ਸਾਡਾ ਮਰ ਗਿਆ,
ਕਿੰਨਾ ਥਾਂ ਇਹ? ਕਿੱਲੇ 'ਚ ਪੱਚੀ ਹਜ਼ਾਰ ਬੂਟਾ ਪਾਤਾ। ਹੂੰ ਅੱਛਾ, ਇਹ ਚੋਂ ਵੀ ਮਰ ਗਿਆ ਸੀ।
ਇਹਦੇ 'ਚ ਵੀ ਮਰ ਗਿਆ, ਇਹ 'ਚ ਬੂਟਾ ਮਰ ਗਿਆ।
ਹੂੰ
ਹੁਣ ਸਾਡੇ ਕੋਲ ਇਹ ਬੂਟਾ ਜਿਹੜਾ ਹੈਗਾ ਪੰਦਰਾਂ ਕੁ ਹਜ਼ਾਰ ਬੂਟਾ ਜਿਹੜਾ ਵਾਹਣ 'ਚ ਖੜਾ।
ਪੰਦਰਾਂ ਹਜ਼ਾਰ ਬੂਟਾ ਰਹਿ ਗਿਆ।
ਹਾਂ, ਪੰਦਰਾਂ ਹਜ਼ਾਰ ਬੂਟਾ ਵਾਹਣ ਦੇ ਵਿੱਚ ਖੜਾ।
ਹੂੰ ਜੇ ਇਹਦਾ ਰੇਟ ਸਹੀ ਰੱਬ ਦੀ ਕਿਰਪਾ ਨਾਲ ਮਿਲਦਾ ਪੂਰਾ।
ਜੇ ਮੰਨ ਲਓ ਵੀ ਹੁਣ ਸਾਡੀ ਪੈਂਤੀ ਤੋਂ ਚਾਲੀ ਰੁਪਏ ਇਹ ਜਾਣੀ ਕਿ ਵੀਹਾਂ ਦਿਨਾਂ ਨੂੰ ਤਿਆਰ ਹੋ ਜਾਊਗੀ, ਇਹਨੇ ਫੁੱਲ ਨਿੱਕਾ ਨਿੱਕਾ ਫੁੱਲ ਚੱਕ ਲਿਆ, ਇਹ ਵੀਹਾਂ ਦਿਨਾਂ ਨੂੰ ਇਹ ਸਾਡੀ ਤੀਹ ਪੈਂਤੀ ਰੁਪਏ ਵਿਕਦੀ ਹੈ, ਫਿਰ ਇਹ ਡੇਢ ਤੋਂ ਦੋ ਲੱਖ ਰੁਪਏ ਦੀ ਪੰਦਰਾਂ ਹਜ਼ਾਰ ਬੂਟਾ ਕਰ ਜੂਗਾ ਪੂਰਾ ਪੱਲਾ, ਮਤਲਬ ਵਧੀਆ।
ਠੀਕ ਆ। ਹੂੰ ਹੈਗੀ ਆ। ਠੀਕ ਆ।
ਤੇ ਪਰ ਇਹਦੇ ਤੇ ਐਤਕੀ ਮੀਂਹ ਜ਼ਿਆਦੇ ਆਏ ਆ, ਖਰਚੇ ਬਹੁਤ ਹੋਏ ਐਤਕੀ।
ਹੂੰ ਕੀ ਆ ਹੁਣ ਪੱਤਿਆਂ 'ਚ ਮੋਰੀਆਂ ਨਿਕਲੀਆਂ ਪਈਆਂ ਜਿਵੇਂ?
ਇਹ ਤੇ ਜਿਵੇਂ ਮੀਂਹਾਂ ਦੇ ਵਿੱਚ ਸੁੰਡੀ ਦਾ ਅਟੈਕ ਆਇਆ ਸੀ ਬਈ, ਤੇ ਉਦੋਂ ਸਪਰੇਆਂ ਨਹੀਂ ਹੋਈਆਂ, ਉਦੋਂ ਥੱਲੜੇ ਪੱਤਿਆਂ ਤੇ ਸੁੰਡੀ ਪੈ ਗਈ ਸੀਗੀ, ਕਰਨੀ ਪਈ।
ਹੂੰ ਕਰਨੀ ਪਈ ਸਪਰੇ। ਹੁਣ ਕਈ ਕਹਿੰਦੇ ਆ ਬਾਈ ਇਹ ਰੇਹਾਂ ਸਪਰੇਆਂ ਬਹੁਤ ਕਰਦੇ ਆ ਹਨਾ, ਜੇ ਹੁਣ ਗੁਰਵਿੰਦਰ ਰੇਹ ਸਪਰੇ ਵੀ ਨਹੀਂ ਕਰਦੇ ਯਾਰ, ਫਿਰ ਕਿਸਾਨ ਜਮਾਂ ਹੀ ਮੰਜਿਆ ਜਾਂਦਾ।
ਹਾਂ, ਨਹੀਂ ਇਹਦੇ ਚ ਆਏ ਆ ਬਈ, ਰੇਹਾਂ ਸਪਰੇਆਂ ਦਾ ਕਣਕ ਝੋਨੇ ਝੋਨਿਆਂ ਤੇ ਕਿਹੜਾ ਕੀਤੀਆਂ ਨੇ।
ਹੂੰ ਹਾਂ ਹਾਂ, ਉਹ ਤਾਂ ਰੁਕਿਆ ਵੀ ਨਹੀਂ।
ਹੁਣ ਆਹ ਹਲਦੀ ਰੋਗ ਪੈ ਗਿਆ, ਆਹ ਬਲਾਸਟ ਆ ਗਈ ਬਈ, ਤੇ ਉਹਦਾ ਰੁਕਦਾ ਵੀ ਨਹੀਂ। ਇਹ ਤੇ ਮਤਲਬ ਉਨੀ ਕੁ ਇਹਦੇ 'ਚ ਹੁਣ ਅਸੀਂ ਤਿੰਨ ਤੋਂ ਚਾਰ ਗੱਟੇ ਯੂਰੀਆ ਦੇ ਪਾਏ ਆ, ਤਿੰਨ ਚਾਰ ਗੱਟੇ ਝੋਨਾ ਲੈਂਦਾ, ਚੱਲ ਤਿੰਨ ਲੈ ਲੈਂਦਾ ਝੋਨਾ, ਇਹਦੇ 'ਚ ਅਸੀਂ ਚਾਰ ਪਾਏ ਆ।
ਹਾਂ ਠੀਕ ਹੈ। ਹਾਂ ਹਾਂ
ਕਿਉਂਕਿ ਮੀਂਹ ਜ਼ਿਆਦਾ ਪਏ ਐਤਕੀ, ਚਾਰ ਪਏ ਆ ਨਾ।
ਹੂੰ
ਤੇ ਬਾਕੀ ਸੁੰਡੀ ਵਾਲੀਆਂ ਸਪਰੇਆਂ, ਬਾ ਬਾਕੀ ਫੰਗੀਸਾਈਡ ਜਿਹੜੇ ਮੰਨ ਲਓ ਵੀ ਕਾਸ਼ੂ ਬੀ ਵਗੈਰਾ ਜਾਂ ਫੂਕਾ ਜਾਂ ਕੋਈ ਹੋਰ ਆਪਾਂ ਨੋਰਮ ਝੋਨੇ 'ਤੇ ਕਰਦੇ, ਉਹਨਾਂ ਨਾਲੋਂ ਘੱਟ ਡੋਜ਼ ਵਾਲੇ ਫੰਗੀਸਾਈਡ ਹੁੰਦੇ ਆ।
ਹੂੰ
ਤੇ ਜਿਵੇਂ ਬਾਰਾਂ ਤਰੇਹਠ ਹੋ ਗਿਆ, ਬਵਿਸਟਨ ਹੋ ਗਿਆ, ਕ੍ਰਿਸਟਲ ਦਾ ਹੋ ਗਿਆ, ਹਾਂ ਕੰਪਨੀ ਦੇ ਆ, ਉਹ ਸਮਾਂ ਦੀ ਝੋਨੇ ਨਾਲੋਂ ਘੱਟ ਕੈਮੀਕਲ ਹੁੰਦੇ ਇਹਦੇ 'ਤੇ ਬਈ।
ਹੂੰ ਨਾਲੇ ਕੰਪਨੀ ਦੇ ਉਹ। ਹੂੰ ਘੱਟ ਕੈਮੀਕਲ ਹੁੰਦਾ।
ਜੇ ਕਹਿਣ ਨੂੰ ਤਾਂ ਬਈ ਕਹੀ ਜਾਂਦੇ ਆ।
ਜੇ ਹੁਣ ਵੇਖ ਕੇ ਤਾਂ ਫਿਰ ਆਲੂਆਂ ਤੇ ਸਭ ਤੋਂ ਵੱਧ ਪੈਂਦੀ ਹੈ ਰੇ।
ਹਾਂ ਉਹਦੇ 'ਚ ਉਹਦੇ 'ਚ ਹਾਂ ਉਹਦੇ 'ਚ ਆਏ ਆ ਬਈ, ਇਹਦੇ 'ਚ ਝੋਨੇ 'ਚ ਬੰਦਾ ਇੱਕ ਵਾਰੀ ਕਰ ਦਿੰਦਾ, ਮੁੜ ਕੇ ਵੀਹ ਬਾਈ ਦਿਨ ਟੱਪ ਜਾਂਦੇ।
ਹੂੰ ਹਾਂ,
ਇਹਦੇ 'ਚ ਆਏ ਆ ਜਿਵੇਂ ਆਪਾਂ ਉੱਨੀ ਉੱਨੀ ਕਰਤੀ, ਨੋਰਮਲ ਆ, ਉਹ ਕੋਈ ਲਿਕੁਇਡ ਨਹੀਂ, ਉਹ ਕੋਈ ਬਈ ਉਹ ਕੈਮੀਕਲ ਨਹੀਂ ਉਹਦਾ।
ਨਾਰਮਲ ਆ, ਉਹਦਾ ਅਸਰ ਉਹਨੇ ਕੁ ਦਿਨ ਰਹਿੰਦਾ।
ਉਹ ਕਰਤੀ, ਮੁੜ ਕੇ ਤਿੰਨਾਂ ਦਿਨਾਂ ਬਾਅਦ ਸੁੰਡੀ ਵਾਲੀ ਕਰਤੀ, ਤਿੰਨਾਂ ਦਿਨਾਂ ਬਾਅਦ, ਮੰਨ ਲਾ ਵੀ ਇਹਦੀ ਰਿਪੀਟ ਛੇਤੀ ਕਰਨੀਆਂ ਪੈਂਦੀਆਂ।
ਹੂੰ ਰਿਪੀਟ ਛੇਤੀ ਕਰਨੀ। ਜਿਵੇਂ ਹੁਣ ਗੁਰਵਿੰਦਰ ਇਹ ਆ, ਮੰਨ ਕੇ ਚੱਲੋ ਵੀ ਇਹਨੂੰ ਹੋਰ ਬਿਮਾਰੀ ਜਿਹੜੀ ਸੁੰਡੀ ਦਾ ਪੈ ਚੱਲ ਪੈਂਦੀ ਹੈ, ਫੰਗੀ ਸਾਈਡ ਵੀ ਤੁਸੀਂ ਕਰ ਦਿੰਦੇ ਆ।
ਹਾਂ ਹਾਂ
ਜਿਵੇਂ ਹੁਣ ਇਹਦੀ ਗੋਡੀ ਦਾ ਜੇ ਆਪਾਂ ਵੇਖੀਏ, ਹੁਣ ਤੁਸੀਂ ਗੋਡੀ ਕੀਤੀ ਹੈ ਮੈਨੂੰ ਲੱਗਦਾ, ਤੇ ਇਹਦੀ ਲੇਬਰ ਵੀ ਤਾਂ ਫਿਰ ਬਾਈ ਬਹੁਤ ਪੈਂਦੀ ਹੋਊ ਯਾਰ।
ਹਾਂ ਹਾਂ ਇਹ ਪੰਜ ਹਜ਼ਾਰ ਰੁਪਇਆ ਗੋਡੀ ਪੈ ਜਾਂਦੀ ਹੈ ਬਈ ਕਿੱਲਾ, ਜੇ ਆਪਾਂ ਬੰਦਿਆਂ ਤੋਂ ਪਵਾਉਣੇ ਆ।
ਪੰਜ ਹਜ਼ਾਰ। ਹਾਂ।
ਜੇ ਆਪਾਂ ਦਿਹਾੜੀਆਂ 'ਤੇ ਪਵਾਉਣੇ ਆ, ਮਤਲਬ ਠੇਕਾ ਕਰਦੇ ਆ ਪੰਜ ਹਜ਼ਾਰ ਸਾਡੇ ਦਾ।
ਹੂੰ
ਜੇ ਆਪਾਂ ਦਿਹਾੜੀਆਂ 'ਤੇ ਪਾਉਣੇ ਫਿਰ ਵੀ ਤਿੰਨ ਚਾਰ ਹਜ਼ਾਰ ਲੱਗ ਜਾਂਦਾ।
ਹੂੰ
ਜੇ ਹੁਣ ਜੇ ਕਈ ਕਿਸਾਨਾਂ ਨੇ ਜੁਗਾੜ ਬਣਾ ਲਿਆ, ਪਾਵਰ ਟਿੱਲਰ ਲਿਆਂਦੇ, ਹੱਥ ਵਾਲੇ ਰੂਟਾਵੇਟਰ ਆ ਗਏ, ਅੱਡੋ ਅੱਡ ਤਰੀਕੇ ਆ ਬਈ।
ਹਾਂ, ਅੱਛਾ, ਉਹ ਜਿਵੇਂ ਜਿਵੇਂ ਚੱਲੀ ਜਾਂਦਾ ਕੰਮ, ਠੀਕ ਆ।
ਹਾਂ
ਤਾਂ ਕੁੱਲ ਮਿਲਾ ਕੇ ਵੀ ਜੇ ਗੋਭੀ ਦਾ ਕੰਮ ਕਰਨਾ ਦਰਸ਼ਕੋ, ਹੌਸਲਾ ਨਹੀਂ ਛੱਡਣਾ, ਹਨਾ ਗੁਰਿੰਦਰ?
ਹਾਂ ਹੌਸਲਾ ਇਹ ਤਾਂ ਬਾਕੀ ਗੋਭੀ ਸਬਜ਼ੀ ਆ ਬਈ, ਸਬਜ਼ੀ ਵਾਲਾ ਬੰਦਾ ਸਬਜ਼ੀ ਤੋਂ ਹੀ ਕਰ ਸਕਦਾ, ਜਿਹੜਾ ਬੰਦਾ ਸਰੜੀ ਆ ਜਾਂ ਜਿਹੜਾ ਬੰਦਾ ਅਗਦਾ ਨੀ ਗਾ।
ਹੌਸਲਾ ਰੱਖਣਾ ਪੈਣਾ। ਹੂੰ ਅਕਦਾ ਨਹੀਂ ਹਨਾ।
ਹੁਣ ਇਹ ਮਰ ਗਈ, ਇਹਦੇ 'ਚ ਟੱਪੇ ਲਾਏ, ਇਹ 'ਚ ਬੂਟੇ ਲਾਏ ਬੜੇ ਜ਼ੋਰਾਂ ਨਾਲ, ਜਦੋਂ ਜਿਹਦੇ ਨਾਲ ਮਹੀਨੇ ਨੂੰ ਸਾਡੇ ਪੱਚੀ ਛੱਬੀ ਦਿਨ ਲਗਾਤਾਰ ਮੀਂਹ ਪਈ ਗਿਆ, ਅਤੇ ਜਾਣੀ ਕਿ ਮੀਂਹ ਨੇ ਕੋਈ ਨਾਗਾ ਨਹੀਂ ਪਾਇਆ ਸੀਗਾ।
ਹੂੰ ਵੀ ਇੱਕ ਦਿਨ ਵੀ
ਅਤੇ ਉਹਨਾਂ ਦਿਨਾਂ ਦੇ ਵਿੱਚ ਕਈ ਕਿਸਾਨ ਭਰਾ ਅੱਕ ਵੀ ਜਾਂਦੇ ਆ।
ਛੱਡ ਗਏ। ਮੈਂ ਵੇਖਿਆ ਇੱਥੇ ਇੰਨਾ ਨਾ ਪਾਣੀ ਫਿਰਦਾ ਸੀ ਤੁਹਾਡੇ, ਤੇ ਫਿਰ ਵੀ ਮੈਂ ਹੁਣੀ ਹਨਾ ਆਹ ਹੁਣ ਖੜੀ ਆ ਬਈ ਗੋਭੀ।
ਹਾਂ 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 ਪਾਣੀ ਫਿਰਦਾ ਜੀ ਫੇਰ ਵੀ। ਹਾਂ ਫੇਰ ਆ ਖੜੀ ਆ ਹੁਣ ਬਈ। ਹਾਂ
ਪਰ ਹੈਗਾ ਜਿਵੇਂ ਕਹਿੰਦੇ ਨੇ ਵੀ ਆਲੂ ਆਏ ਸਾਲ ਹੀ ਲਾਓ, ਵੀ ਜੇ ਇੱਕ ਸਾਲ ਘਾਟਾ ਪੈ ਗਿਆ ਤਾਂ ਅਗਲੇ ਸਾਲ ਪੂਰਾ ਕਰ ਦੂ।
ਹਾਂ
ਉਹੀ ਚੀਜ਼ ਸਬਜ਼ੀ ਦੀ ਆ ਬਾਈ, ਇਹਦੇ ਮਗਰ ਪੈਣਾ ਪੈਂਦਾ।
ਅਗਲੇ ਸਾਲ ਪੂਰਾ ਕਰ ਦੂ।
ਹਾਂ, ਇੱਕ ਗੱਲ ਹੋਰ ਆ, ਬਾਈ ਕਹਿੰਦਾ ਵੀ ਇਹ ਨਹੀਂ ਵੀ ਇਕੱਠੇ ਪੰਜ ਕਿੱਲਿਆਂ ਤੋਂ ਸ਼ੁਰੂ ਕਰ ਲਓ, ਚਾਰ ਕਨਾਲਾਂ ਤੋਂ ਕਰ ਲਓ, ਕਿੱਲੇ ਤੇ ਆ ਜਾਓ ਹਨਾ,
ਹਾਂ ਨਹੀਂ, ਪਹਿਲਾਂ ਤਾਂ ਬਈ ਬੰਦੇ ਨੂੰ ਚਾਰ ਤੋਂ ਤਿੰਨ ਤੋਂ ਚਾਰ ਕਨਾਲਾਂ ਕਰਨੀ ਚਾਹੀਦੀ ਹੈ।
ਤਿੰਨ ਕਨਾਲਾਂ ਕਰਨੀ ਹੈ।
ਜੇ ਚਾਰ ਤਿੰਨ ਚਾਰ ਕਨਾਲਾਂ ਦੇ ਵਿੱਚ ਕੋਈ ਘਾਟਾ ਪੈਂਦਾ, ਬੰਦਾ ਜਰ ਤਾਂ ਲਊਗਾ।
ਹੂੰ ਜਰ ਤਾਂ ਲਊਗਾ।
ਹੁਣ ਜੇ ਆਪਾਂ ਕਹਿ ਦਈਏ, ਹੁਣ ਜਿਵੇਂ ਮੇਰੀ ਵੀਡੀਓ ਵੇਖ ਕੇ ਕੋਈ ਕਹਿ ਦੇ ਯਾਰ ਆਪਾਂ ਉਹ ਬੰਦੇ ਦੀ ਗੋਭੀ ਲੱਗੀ ਵੀ ਆਪਾਂ ਪੰਜ ਛੇ ਸੱਤ ਕਿੱਲੇ ਇਕੱਠੇ ਲਾ ਲੈਂਦੇ, ਉਹ ਗਲਤ ਹੈ।
ਹਾਂ, ਹੁਣ ਬਾਈ ਦਾ ਤਜਰਬਾ ਪੰਜ ਛੇ ਸਾਲ ਦਾ, ਫਿਰ ਕਿਤੇ ਜਾ ਕੇ ਹਨਾ ਬਾਈ ਆਹ ਸਟੈਂਡ ਤੇ ਖੜਾ ਆ ਕੇ।
ਹਾਂ ਫੇਰ ਜਾ ਐਂ ਵੀ ਤਿਆਰ, ਜਿਹੜੇ ਬੰਦੇ ਨੂੰ ਤਜਰਬਾ, ਉਹ ਬੰਦਾ ਜਦੋਂ ਜਹਿਦ ਕਰਕੇ ਪੰਜਾਹ ਕੁ ਪਰਸੈਂਟ ਆਪਦੀ ਸਬਜ਼ੀ ਬਹਾਲ ਕਰ ਜਾਂਦਾ, ਜੇ ਕੋਈ ਨੁਕਸਾਨ ਵੀ ਹੁੰਦਾ।
ਹੂੰ ਹੂੰ ਬਹਾਲ ਕਰ ਜਾਂਦਾ।
ਜਿਹੜਾ ਨਵਾਂ ਬੰਦਾ ਉਹਦਾ ਫਿਰ ਸਾਰਾ ਵਾਹਣ ਹੀ ਖਾਲੀ ਹੋ ਜਾਂਦਾ, ਉਹ ਦਿੱਕਤ ਆਉਂਦੀ।
ਹੂੰ ਸਾਰਾ ਰਿਕਵਰ ਹੋ ਜਾਂਦਾ। ਹਾਂ।
ਜਿਵੇਂ ਮੈਨੂੰ ਹੁਣ ਕਾਫੀ ਟਾਈਮ ਹੋ ਗਿਆ ਲਾਉਂਦੇ ਨੂੰ, ਇੰਨੇ ਮੀਂਹ ਆਏ, ਮੀਂਹਾਂ ਦੇ ਵਿੱਚ ਅਸੀਂ ਫਿਰ ਵੀ ਅੱਧ ਕੁ ਅਸੀਂ ਜਿਹੜੀ ਬਹਾਲ ਕਰ ਲਈ।
ਹੂੰ ਬਹਾਲ ਕਰਨੀ। ਗੁਰਵਿੰਦਰ, ਇਹ ਤੋਂ ਬਾਅਦ ਕੀ ਹੋਰ ਬਾਈ ਸਬਜ਼ੀ ਨਾਲ ਲਾਉਂਗੇ?
ਇਸ ਤੋਂ ਬਾਅਦ ਬਈ ਆਪਣੇ ਕੋਲੇ ਆ ਜਾਣਗੇ ਜਿਹੜੇ ਹੁਣ ਅਸੀਂ ਪੰਦਰਾਂ ਅਕਤੂਬਰ ਤੋਂ ਲਾਉਣ ਲੱਗ ਜਾਂਗੇ ਹਰਾ ਪਿਆਜ਼, ਚੱਪਣ ਟਿੰਡਾ, ਹਰਾ ਮਟਰ, ਆਲੂ ਅਤੇ ਗੋਭੀ ਫੇਰ ਲਾਵਾਂਗੇ ਅਤੇ ਕੱਦੂ।
ਹਰਾ ਪਿਆਜ਼। ਹੂੰ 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 ਗੋਭੀ, ਠੀਕ ਆ। ਤਾਂ ਠੀਕ ਆ ਬਾਈ, ਧੰਨਵਾਦ ਗੁਰਵਿੰਦਰ ਹਨਾ ਜਾਣਕਾਰੀ ਦਿੱਤੀ।
ਹਾਂ।
ਚਲੋ ਬਾਈ, ਜਿਹੜੀ ਰੇਹ ਸਪਰੇ ਦੀ ਵੀ ਦਿੱਤੀ ਆ ਤੁਹਾਨੂੰ, ਮਰ ਵੀ ਜਾਂਦੀ ਹੈ ਪਨੀਰੀ ਬਾਰੇ ਵੀ ਹਨਾ, ਸਾਰੀ ਜਿਹੜੀ ਵੱਡੀ ਵੀਡੀਓ ਆਪਾਂ ਪਾਉਂਦੇ ਰਹੇ ਹਾਂ ਆਪਣੇ ਚੈਨਲ ਤੇ ਪਈਆਂ, ਦੇਖ ਸਕਦੇ ਆ ਕੀ ਸਾਂਭ ਸੰਭਾਲਾ। ਬਾਕੀ ਗੁਰਵਿੰਦਰ ਦਾ ਪਿੰਡ ਕੋਠੇ ਕੁਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ, ਜੇ ਕਿਸੇ ਨੇ ਆਉਣਾ ਇੱਥੇ ਆ ਕੇ ਬਾਈ ਕੋਲ ਵੇਟ ਕਰ ਸਕਦਾ, ਸਾਰੀ ਜਾਣਕਾਰੀ ਲੈ ਸਕਦੇ ਆ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।